ਤੇ ਮਹਾਪੰਚਾਇਤ ਕੀਤੀ ਜਾ ਰਹੀ ਸ਼ੰਭੂ ਬਾਰਡਰ ਤੇ।
ਸ਼ੰਭੂ, ਖਨੌਰੀ, ਰਤਨਪੁਰਾ ਬਾਰਡਰਾਂ ਦੇ ਉੱਤੇ ਆਪਣੇ ਹੱਕਾਂ ਦੀ ਪ੍ਰਾਪਤੀ ਲਈ ਸੰਘਰਸ਼ ਕਰਦੇ ਹਾਂ, ਪਰ ਕੇਂਦਰ ਦੇ ਵਿੱਚ ਬੈਠੀ ਬੀਜੇਪੀ ਸਰਕਾਰ ਜਿਹੜੀ ਹੈ, ਜਿਹਦਾ ਪ੍ਰਧਾਨ ਆਪਣੇ ਆਪ ਨੂੰ ਵਿਸ਼ਵ ਗੁਰੂ ਕਹਾਉਂਦਾ, ਪਰ
ਇਹ ਭਾਰਤ ਸਰਕਾਰ ਨੂੰ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਇੱਕ ਸਾਲ ਹੋਣ ਤੇ ਵੀ ਪੂਰਾ ਹੋਣ ਤੇ ਵੀ ਕਿਸਾਨਾਂ ਦੇ ਵਿੱਚ ਉਹੀ ਜੋਸ਼, ਉਹੀ ਰੋਹ ਸਰਕਾਰ ਪ੍ਰਤੀ। ਸਰਕਾਰ ਨੂੰ ਚਾਹੀਦਾ ਹੈ ਕਿ ਤੁਰੰਤ ਜਿਹੜੀਆਂ ਸਾਡੀਆਂ ਜਿੰਨੀਆਂ ਮੰਗਾਂ ਨੇ ਹੋਇਆ ਉਹਨਾਂ ਤੇ ਤੁਰੰਤ ਫੈਸਲਾ ਲਵੇ, ਕਿਸਾਨਾਂ ਨੂੰ ਸੁੱਖ ਸ਼ਾਂਤੀ ਨਾਲ ਘਰੇ ਭੇਜੇ। ਨਹੀਂ ਤੇ ਇੱਕ ਸਾਲ ਹੋਣ ਤੇ ਵੀ ਇੰਨਾ ਹੀ ਜੋਸ਼ ਹੈ।
ਇਹਨਾਂ ਦੀਆਂ ਨਲਾਇਕੀਆਂ ਕਾਰਨ ਭਾਰਤ ਜਿਹੜਾ ਵਿਸ਼ਵ ਦੇ ਵਿੱਚ ਜਿਹੜਾ ਭਾਰਤ ਦਾ ਕੱਦ ਹੈ, ਉਹ ਘਟਦਾ ਜਾ ਰਿਹਾ ਹੈ।
ਸਰਕਾਰ ਇੱਕ ਸਾਲ ਬਿਠਾਉਣਾ ਚਾਹੁੰਦੀ ਹੈ, ਦੋ ਸਾਲ ਬਿਠਾਉਣਾ ਚਾਹੁੰਦੀ ਹੈ, ਤਿੰਨ ਸਾਲ ਬਿਠਾਉਣਾ ਚਾਹੁੰਦੀ ਹੈ, ਇਹ ਸਰਕਾਰ ਤੇ ਡਿਪੈਂਡ ਹੈ। ਸੋ ਇਹ ਅੱਜ ਦੀ ਜਿਹੜੀ ਮਹਾਪੰਚਾਇਤ ਕੱਲ੍ਹ ਖਨੌਰੀ ਸੀ, ਅੱਜ ਇੱਥੇ ਸ਼ੰਭੂ ਤੇ ਹੈ, ਗਿਆਰਾਂ ਤਰੀਕ ਦੀ ਰਤਨਪੁਰਾ ਸੀ।
ਕਿਉਂਕਿ ਤੁਸੀਂ ਦੇਖਿਆ, ਬਾਹਰਲਿਆਂ ਦੇਸ਼ਾਂ ਵਿੱਚ ਵੀ ਕਿਸਾਨ ਭਰਾਵਾਂ ਨੇ ਸੜਕਾਂ ਦੇ ਉੱਤੇ ਆ ਕੇ ਟਰੈਕਟਰ ਮਾਰਚ ਕੀਤੇ ਆ।
ਸੋ ਇੱਕ ਸਾਲ ਪੂਰਾ ਹੋਣ ਤੇ ਵੀ ਕਿਸਾਨ ਜਿਹੜੇ ਉਸੇ ਤਰੀਕੇ ਦੇ ਨਾਲ ਡਟੇ ਹੋਏ ਨੇ। ਸੋ ਇਸੇ ਤਰੀਕੇ ਨਾਲ ਡਟੇ ਹੋਣ ਡਟੇ ਰਹਿਣਗੇ ਔਰ ਮੰਗਾਂ ਦੀ ਪੂਰਤੀ ਤੱਕ ਕਿਸਾਨ ਇਸੇ ਤਰੀਕੇ ਨਾਲ ਜੋਸ਼ ਦੇ ਨਾਲ ਡਟੇ ਰਹਿਣਗੇ।
ਕਿਸਾਨ ਅੰਦੋਲਨ ਚੱਲਦੇ ਆ ਉੱਥੇ ਵੀ, ਪਰ ਜਦੋਂ ਅਸੀਂ ਇੱਧਰ ਦਿੱਲੀ ਵੱਲ ਨੂੰ ਵਧਣਾ ਸੀ ਪਿਛਲੇ ਸਾਲ ਤੇਰਾਂ ਫਰਵਰੀ ਵੀਹ ਸੌ ਚੌਵੀ ਨੂੰ,
ਪ੍ਰਧਾਨ ਜੀ, ਜਿਸ ਤਰ੍ਹਾਂ ਇੱਕ ਸਾਲ ਪੂਰਾ ਹੋਇਆ, ਇੱਕ ਸਾਲ ਵਿੱਚ ਕਿੰਨਾ ਕੁ ਖੋਇਆ, ਕਿੰਨਾ ਕੁ ਪਾਇਆ, ਅੱਜ ਦਾ ਕੀ
ਦੇਖੋ,
ਉਹਦੇ ਤੋਂ ਪਹਿਲਾਂ
ਕੀ ਕਹਿਣਾ ਹੈ?
ਇਹਦੇ ਵਿੱਚ ਲਗਭਗ ਸਾਡੇ ਪੰਜਾਹ ਤੋਂ ਵੱਧ ਜਿਹੜੇ ਕਿਸਾਨ ਹੁਣ ਤੱਕ ਸ਼ਹੀਦ ਹੋ ਚੁੱਕੇ ਆ।
ਅਸੀਂ ਜਿਹੜਾ ਜੰਡਿਆਲਾ ਗੁਰੂ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਪਵਿੱਤਰ ਧਰਤੀ ਦੇ ਉੱਤੇ ਪਹਿਲੀ ਵੱਡੀ ਮਹਾਪੰਚਾਇਤ ਕੀਤੀ, ਦੂਜੀ ਬਰਨਾਲੇ ਦੇ ਵਿੱਚ।
ਇਹ ਜਿਹੜਾ ਸਭ ਤੋਂ ਵੱਡਾ ਨੁਕਸਾਨ ਹੋਇਆ ਸਾਡਾ, ਔਰ ਬਹੁਤ ਸਾਰੇ ਇੰਜਰਡ ਹੋਏ ਨੇ, ਪਰ ਇਹਦੇ ਵਿੱਚ ਪਾਇਆ ਬਹੁਤ ਕੁਛ ਹੈ।
ਤੇ ਜਦੋਂ ਅਸੀਂ ਐਲਾਨ ਕੀਤਾ ਕਿ ਅਸੀਂ ਤੇਰਾਂ ਫਰਵਰੀ ਨੂੰ ਦਿੱਲੀ ਵੱਲ ਨੂੰ ਜਾਵਾਂਗੇ, ਤਾਂ ਉਸ ਤੇਰਾਂ ਫਰਵਰੀ ਤੋਂ ਛੇ ਸੱਤ ਦਿਨ ਪਹਿਲਾਂ ਹੀ ਆ ਸ਼ੰਭੂ ਬਾਰਡਰ ਦੇ ਉੱਤੇ, ਖਨੌਰੀ ਬਾਰਡਰ ਦੇ ਉੱਤੇ, ਰਤਨਪੁਰਾ ਬਾਰਡਰਾਂ ਦੇ ਉੱਤੇ ਜਿਹੜੇ ਸੀਮੈਂਟ ਦੇ ਬੈਰੀਕੇਡ ਲਾ ਦਿੱਤੇ ਗਏ, ਟਿਊਬਾਂ ਲਾ ਦਿੱਤੀਆਂ ਗਈਆਂ, ਆ ਤਾਰਾਂ ਲਾ ਦਿੱਤੀਆਂ ਗਈਆਂ ਚੰਗਾਰੀਆਂ।
ਜਿਵੇਂ ਕਿ ਤੁਸੀਂ ਦੇਖਿਆ ਹੋਊ, ਲੋਕ ਸਭਾ ਦੇ ਵਿੱਚ ਹਰ ਇੱਕ ਦੇ ਜਿਹੜੇ ਪੋਲੀਟੀਕਲ ਪਾਰਟੀਆਂ ਸੀ, ਹਰ ਇੱਕ ਦੇ ਚੋਣ ਮਨੋਰਥ ਪੱਤਰ ਤੇ ਐਮਐਸਪੀ ਨੰਬਰ ਇੱਕ ਤੇ ਸੀ। ਇਸੇ ਤਰੀਕੇ ਨਾਲ ਸੰਸਦ ਮੈਂਬਰਾਂ ਦੀ ਕਮੇਟੀ ਬਣਾਈ ਗਈ, ਉਹਨਾਂ ਨੇ ਰਿਪੋਰਟ ਦਿੱਤੀ ਆ, ਐਮਐਸਪੀ ਦੇ ਫੇਵਰ 'ਚ ਦਿੱਤੀ ਆ, ਜਿਹਦੇ ਚੇਅਰਮੈਨ ਸੀ ਚਰਨਜੀਤ ਚੰਨੀ ਜੀ। ਇਸੇ ਤਰੀਕੇ ਨਾਲ ਸੁਪਰੀਮ ਕੋਰਟ ਦੇ ਨੰਬਰ ਇੱਕ ਤੇ ਮੁੱਦਾ ਹੈ, ਸੁਪਰੀਮ ਕੋਰਟ ਨੇ ਕਮੇਟੀ ਬਣਾਈ ਔਰ ਉਸ ਕਮੇਟੀ ਨੇ ਜਿਹੜੇ ਮਾਹਰ ਸੀਗੇ ਉਹਨਾਂ ਨੇ ਵੀ ਐਮਐਸਪੀ ਤੇ ਗਰੰਟੀ ਕਾਨੂੰਨ ਦੀ ਡਿਮਾਂਡ ਰੱਖੀ ਹੈ ਸੁਪਰੀਮ ਕੋਰਟ ਦੇ ਵਿੱਚ।
ਜਦੋਂ ਕਿ ਇਹ ਟਿਊਬਾਂ, ਤਾਰਾਂ ਤੇ ਸੀਮੈਂਟ ਦੇ ਬੈਰੀਕੇਡ ਸਾਡੇ ਨਾਲ ਲੱਗਦੀ ਸਰਹੱਦ ਜਿਹੜੀ ਪਾਕਿਸਤਾਨ ਦੀ ਹੈ, ਉਹਦੇ ਉੱਤੇ ਵੀ ਸੀਮੈਂਟ ਦੀਆਂ ਕੰਧਾਂ ਨਹੀਂ ਕੱਟੀਆਂ ਗਈਆਂ।
ਸੋ ਇਸ ਤਰੀਕੇ ਦੇ ਨਾਲ ਮੈਂ ਸਮਝਦਾ ਕਿ ਇਹ ਵੱਡੀਆਂ ਪ੍ਰਾਪਤੀਆਂ ਨੇ ਇਸ ਅੰਦੋਲਨ ਦੀਆਂ ਕਿ ਐਮਐਸਪੀ ਅੱਜ ਨੰਬਰ ਇੱਕ ਤੇ ਹੈ।
ਕੀ ਲੱਗਦਾ ਹੈ, ਜਿਹੜਾ ਬਜਟ ਦੇ ਵਿੱਚ ਤਾਂ ਕੁਝ ਨਹੀਂ ਦਿੱਤਾ ਗਿਆ, ਪਰ ਹੁਣ ਕੱਲ ਮੀਟਿੰਗ ਹੋਣੀ ਹੈ, ਕਿ ਐਮਐਸਪੀ ਮਿਲੇਗੀ ਜਾਂ ਫਿਰ ਦੁਬਾਰਾ ਜਿਹੜਾ ਹੈ ਇਸੇ ਤਰ੍ਹਾਂ ਕਿਸਾਨਾਂ ਨੂੰ ਲਾਰਾ ਲਾਇਆ?
ਸਾਡਾ ਸੰਵਿਧਾਨ ਸਾਨੂੰ ਇਹ ਅਧਿਕਾਰ ਦਿੰਦਾ ਕਿ ਅਸੀਂ ਆਪਣੇ ਹੱਕਾਂ ਦੀ ਪ੍ਰਾਪਤੀ ਲਈ ਦਿੱਲੀ ਜਾ ਕੇ ਆਪਣੀ ਗੱਲ ਰੱਖ ਸਕੀਏ।
ਦੇਖੋ, ਜੇ ਸਰਕਾਰ ਨੇ ਐਮਐਸਪੀ ਦੇ ਗਰੰਟੀ ਕਾਨੂੰਨ ਬਣਾਉਣਾ, ਬਜਟ ਦਾ ਉਹਦੇ ਨਾਲ ਕੋਈ ਲੈਣਾ ਦੇਣਾ ਨਹੀਂ।
ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਐਮਐਲਏ ਤੇ ਮੰਤਰੀ ਬਹਿੰਦੇ ਆ, ਦੇਸ਼ ਦੀ ਸੰਸਦ ਦੇ ਵਿੱਚ ਅੱਠ ਸੌ ਸਰਤਾਲੀ ਜਿਹੜੇ ਐਮਪੀ ਬਹਿੰਦੇ ਆ, ਉਹ ਲੋਕਾਂ ਦੀ ਇੱਕ ਇੱਕ ਵੋਟ ਦੇ ਨਾਲ ਚੁਣੇ ਹੁੰਦੇ ਆ।
ਸਰਕਾਰ ਆਪਣੀ ਜਿਹੜੀ ਕੈਬਨਿਟ ਦੇ ਵਿੱਚ ਪਾਸ ਕਰਕੇ ਇਹਨੂੰ ਸੰਸਦ 'ਚ ਲਿਆ ਕੇ ਪਾਸ ਕਰ ਸਕਦੀ ਹੈ ਔਰ ਇਹਦੇ ਵਾਸਤੇ ਫਿਰ ਅਰੇਂਜ ਕੀਤੇ ਜਾਂਦੇ ਹੁੰਦੇ ਨੇ। ਜਿਵੇਂ ਕਿ ਅੱਠਵਾਂ ਪੇ ਕਮਿਸ਼ਨ ਲਾਗੂ ਕੀਤਾ, ਉਹ ਕਿਤੇ ਬਜਟ ਦਾ ਅਨਾਉਂਸ ਨਹੀਂ ਕੀਤਾ, ਤੇ ਉਹਦੇ ਵਾਸਤੇ ਉਹ ਲਾਗੂ ਹੋਣਾ, ਉਹਦੀਆਂ ਤਿਆਰੀਆਂ ਕਰਨੀਆਂ।
ਉਹ ਇਸ ਕਰਕੇ ਚੁਣੇ ਜਾਂਦੇ ਆ ਕਿ ਸਾਡੇ ਬੱਚਿਆਂ ਨੂੰ ਜਿਹੜਾ ਆ ਸਿਹਤ, ਸਿੱਖਿਆ, ਸਾਡੇ ਬਜ਼ੁਰਗਾਂ ਨੂੰ ਜਿਹੜਾ ਆ ਸਿਹਤ, ਬੱਚਿਆਂ ਨੂੰ ਸਿੱਖਿਆ ਤੇ ਨੌਜਵਾਨ ਬੱਚਿਆਂ ਨੂੰ ਰੁਜ਼ਗਾਰ ਮਿਲ ਸਕੇ।
ਇਸੇ ਤਰੀਕੇ ਦੇ ਨਾਲ ਕਿਸਾਨਾਂ ਦੇ ਜਿਹੜਾ ਐਮਐਸਪੀ ਗਰੰਟੀ ਕਾਨੂੰਨ ਬਣਾਉਣਾ, ਉਹਦੀਆਂ ਤਿਆਰੀਆਂ ਕਰਨੀਆਂ, ਉਹਦੇ ਵਾਸਤੇ ਜੋ ਕੁਝ ਸੁੱਖ ਸਾਧਨ ਚਾਹੀਦੇ ਨੇ ਉਹ ਤਿਆਰ ਕਰਨੇ, ਉਹ ਸਰਕਾਰ ਕੋਲ ਲੰਬਾ ਸਮਾਂ ਹੁੰਦਾ, ਸਰਕਾਰ ਬਣਾ ਸਕਦੀ ਹੈ।
ਸੋ ਦੇਸ਼ ਦੇ ਖਜ਼ਾਨੇ ਦੇ ਵਿੱਚ ਜਿਹੜਾ ਇੱਕ ਇੱਕ ਰੁਪਈਆ ਟੈਕਸ ਦਾ ਜਾਂਦਾ,
ਇਹਦੇ ਨਾਲ ਬਜਟ ਦਾ ਕੋਈ ਲੈਣਾ ਦੇਣਾ ਨਹੀਂ। ਸਰਕਾਰ ਚਾਹੇ ਤੇ ਕੱਲ੍ਹ ਐਮਐਸਪੀ ਤੇ ਗਰੰਟੀ ਕਾਨੂੰਨ ਬਣਾ ਦੇਵੇ।
ਅੱਜ ਦੀ ਮਹਾਂ ਪੰਚਾਇਤ ਵਿੱਚ ਕੀ ਵੱਡੇ ਐਲਾਨ ਹੋ ਸਕਦੇ ਨੇ?
ਕਿੱਥੋਂ ਇਹ ਵੱਡੀਆਂ ਗੱਡੀਆਂ ਲਾਲ ਬੱਤੀਆਂ ਵਾਲੀਆਂ ਇਲਾਕੇ ਤੋਂ ਹੁੰਦੇ ਆ, ਸਾਡਾ ਤੁਹਾਡਾ ਪੈਸਾ ਹੁੰਦਾ।
ਨਹੀਂ, ਅੱਜ ਤੇ ਕੇਵਲ ਉਹੀ ਐਲਾਨ ਨੇ ਜਿਹੜੇ ਆਲਰੇਡੀ ਸਾਡੇ ਕੀਤੇ ਹੋਏ ਨੇ ਵੀ ਜੇਕਰ ਸਰਕਾਰ ਜਿਹੜੀ ਹੈ ਉਹ ਕੱਲ ਪੋਜ਼ਿਟਿਵ ਨਹੀਂ ਆਉਂਦੀ, ਸਾਨੂੰ ਲੱਗਦਾ ਕਿ ਸਰਕਾਰ ਜਿਹੜੀ ਆ ਉਹ ਪੋਜ਼ਿਟਿਵ ਰੁਖ ਨਹੀਂ ਲੈ ਕੇ ਆ ਰਹੀ, ਫਿਰ ਸਾਡਾ ਜਿਹੜਾ ਪੱਚੀ ਤਰੀਕ ਨੂੰ ਅਸੀਂ ਅਨਾਉਂਸ ਕੀਤਾ ਹੋਇਆ ਇੱਕ ਸੌ ਇੱਕ ਕਿਸਾਨ ਜਿਹੜਾ ਕਿਸਾਨਾਂ ਦਾ ਜਥਾ ਅੱਗੇ ਜਾਣਾ, ਉਹ ਅਸੀਂ ਭੇਜਾਂਗੇ।
ਸੋ ਇਸ ਕਰਕੇ ਆ ਜਿਹੜੀਆਂ ਬਾਰਾਂ ਮੰਗਾਂ ਸਾਡੀਆਂ, ਇਹਦੇ ਵਿੱਚ ਸਭ ਤੋਂ ਪਹਿਲਾਂ ਫਸਲਾਂ ਦਾ ਗਰੰਟੀ ਕਾਨੂੰਨ ਜਿਹੜਾ ਮੋਦੀ ਨੇ ਵੀਹ ਸੌ ਚੌਵੀ ਦੇ ਵਿੱਚ ਗੱਲਬਾਤ ਕੀਤੀ ਤਾਂ ਬਣਾਵਾਂਗਾ।
ਸੋ ਅਨਾਉਂਸਮੈਂਟਾਂ ਇਹੀ ਹੋਣਗੀਆਂ ਕਿ ਸਰਕਾਰ ਜਿਹੜੀ ਆ ਤੁਰੰਤ ਜਿਹੜੀਆਂ ਸਾਡੀਆਂ ਮੰਗਾਂ ਮੰਨੇ ਤਾਂ ਕਿਸਾਨਾਂ ਨੂੰ ਸੁੱਖ ਸ਼ਾਂਤੀ ਘਰੇ ਭੇਜੇ।
ਦੂਜੇ ਨੰਬਰ ਤੇ ਕਰਜ਼ਾ ਮੁਕਤੀ, ਇਹ ਅੰਬਾਨੀ ਤੇ ਅਡਾਨੀਆਂ ਦਾ ਪੰਦਰਾਂ ਲੱਖ ਕਰੋੜ ਰੁਪਈਆ ਮਾਫ ਕੀਤਾ ਜਾ
ਇਹਨਾਂ ਦੀ ਕਾਰਵਾਈ ਜਾਊਗਾ ਜਥਾ
ਜਾਊਗਾ ਪੱਚੀ ਨੂੰ ਜਿਹੜਾ ਉਹ ਭਾਰਤੀ ਕਿਸਾਨ ਯੂਨੀਅਨ ਦੁਆਬਾ ਦਾ, ਯਾਨੀ ਕਿ ਸਾਡਾ ਜਥਾ, ਸਾਡੀ ਜਥੇਬੰਦੀ ਦਾ ਜਥਾ ਹੈ, ਉਹ ਉਹਦੀ ਡਿਊਟੀ ਹੈ।
ਸਕਦਾ ਤੇ ਸਾਡੇ ਲੋਕਾਂ ਦਾ ਕਰਜ਼ਾ ਕਿਉਂ ਨਹੀਂ ਮਾਫ ਕੀਤਾ ਜਾ ਸਕਦਾ? ਨਰੇਗਾ ਦੀ ਝਾੜੀ ਕੋਠਾ ਬੋਲ ਭਾਰਤ ਮਾਲਾ ਯੋਜਨਾ ਹੇਠ ਕੱਢੀਆਂ ਜਾ ਰਹੀਆਂ ਸੜਕਾਂ ਦੇ ਵਿੱਚ ਜਿਹੜੀਆਂ ਜ਼ਮੀਨਾਂ ਆਉਂਦੀਆਂ, ਉਹਨਾਂ ਦੇ ਪੈਸੇ ਪਹਿਲਾਂ ਕਿਸਾਨ ਭਰਾਵਾਂ ਨੂੰ ਦੇ।
ਔਰ ਮੇਰੇ ਨਾਲ ਬਲਵੰਤ ਸਿੰਘ ਬਹਿਰਾਮ ਕੇ ਜਿਹੜੇ ਸਟੇਟ ਦੇ ਆਗੂ ਲਾਏ ਨੇ। ਜਥੇ ਦੀ ਜਿਹੜੀ ਵਾਰੀ ਹੈ ਉਹ ਸਾਡੀ ਆ, ਭਾਰਤੀ ਕਿਸਾਨ ਯੂਨੀਅਨ ਦੁਆਬਾ ਦੀ, ਉਹ ਸਾਡਾ ਜਥਾ ਹੀ ਜਾਏਗਾ।